ਮੇਰੀ ਮਿਸਿਸ ਨੂੰ ਬੜਾ ਵੱਡਾ ਸੰਕਟ ਸੀ, ਜਿਹਦਾ ਹੱਲ ਕਿਸੇ ਕੋਲ ਨਹੀਂ ਨਿਕਲਿਆ। ਮੇਰੀ ਮਿਸਿਸ 2 ਸਾਲ ਸੁੱਤੀ ਨਹੀਂ ਸੀ ਪੂਰੇ, ਤਾਂ ਉਹਨਾਂ ਦਾ ਇਲਾਜ ਜਿਹੜਾ ਸੀ ਮੈਡੀਕਲ ਦੇ ਵਿੱਚ ਬਿਲਕੁਲ ਫੇਲ ਹੋ ਗਿਆ ਸੀ।
ਅੱਛਾ ਜੀ।
ਸਾਨੂੰ ਜੀਵਨ ਦਾਨ ਮਿਲਿਆ ਮੇਰੀ ਮਿਸਿਸ ਨੂੰ, ਇੱਥੋਂ ਇੱਕ ਨਵਾਂ ਜੀਵਨ ਮਿਲਿਆ ਸੀ। ਇੱਥੇ ਕੁਝ ਮੰਗੋ ਨਾ, ਬਸ ਅਰਦਾਸ ਹੀ ਲਾ ਲਓ, ਬਸ ਬਹੁਤ ਹੈ, ਹਰ ਇੱਕ ਚੀਜ਼ ਮਿਲਦੀ ਹੈ ਇੱਥੇ। ਪੌੜੀ ਚੜ੍ਹ ਗਏ ਨਾ ਤੇ ਤੁਹਾਨੂੰ ਸਾਰਾ ਕੁਝ ਮਿਲ ਜਾਣਾ। ਪਹਿਲੀ ਪੌੜੀ ਤੇ ਹੱਥ ਰੱਖੋ, ਸਰੀਰ ਹਿਲ ਜਾਂਦਾ ਬੰਦੇ ਦਾ, ਇੰਨੀ ਪਾਵਰ ਹੈਗੀ ਦਰਬਾਰ ਦੇ ਵਿੱਚ। ਪਿਛਲੇ ਮੰਗਲਵਾਰ ਨੂੰ ਅਰਦਾਸ ਲਾਈ ਭਤੀਜ ਦੀ, ਤੇ ਅੱਜ ਬੰਦਾ ਪੌੜੀਆਂ ਚੜ੍ਹ ਕੇ ਆ ਗਿਆ ਉੱਤੇ। ਕਿੱਥੇ ਡਾਕਟਰਾਂ ਨੇ ਕਹਿਤਾ ਸੀ ਕਿ ਇਹਨਾਂ ਤੇ ਜੀ ਵੱਡਾ ਆਪਰੇਸ਼ਨ ਹੋਏਗਾ, ਮਹੀਨਾ ਲੱਗ ਜਾਣਾ, ਇਹ ਹੋ ਜਾਣਾ, ਉਹ ਹੋ ਜਾਣਾ, ਕੈਂਸਰ ਠੀਕ ਹੁੰਦੇ ਪਏ ਆ। ਮੇਰੀ ਮਿਸਿਸ ਨੂੰ ਬੜਾ ਵੱਡਾ ਸੰਕਟ ਸੀ, ਜਿਹਦਾ ਹੱਲ ਕਿਸੇ ਕੋਲ ਨਹੀਂ ਨਿਕਲਿਆ। 25 ਸਾਲ ਪਹਿਲੇ ਮੇਰੀ ਮਿਸਿਸ 2 ਸਾਲ ਸੁੱਤੀ ਨਹੀਂ ਸੀ ਪੂਰੇ, ਤਾਂ ਉਹਨਾਂ ਦਾ ਇਲਾਜ ਜਿਹੜਾ ਸੀ ਮੈਡੀਕਲ ਦੇ ਵਿੱਚ ਬਿਲਕੁਲ ਫੇਲ ਹੋ ਗਿਆ ਸੀ।
ਅੱਛਾ ਜੀ।
ਤਾਂ ਇੱਥੋਂ ਕਿਰਪਾ ਹੋਈ ਸੀ ਸਾਡੇ ਤੇ, ਤੇ ਉਦੋਂ ਦੇ ਅਸੀਂ ਨਾਲ ਜੁੜੇ ਹੋਏ ਆ, ਕਿਉਂਕਿ ਸਾਨੂੰ ਜੀਵਨ ਦਾਨ ਮਿਲਿਆ ਮੇਰੀ ਮਿਸਿਸ ਨੂੰ, ਇੱਥੋਂ ਇੱਕ ਨਵਾਂ ਜੀਵਨ ਮਿਲਿਆ ਸੀ, ਉਦੋਂ ਦੇ ਅਸੀਂ ਨਾਲ ਜੁੜੇ ਹੋਏ ਹਾਂ।
ਉਸ ਤੋਂ ਬਾਅਦ ਕਿੰਨਾ ਕੁ ਵਿਸ਼ਵਾਸ ਇਸ ਦਰਬਾਰ ਨਾਲ ਵਧਿਆ ਕਿ ਇੱਕ ਕਹਿ ਲਓ ਪੁਨਰ ਜਨਮ ਜਿਹਨੂੰ ਆਪਾਂ ਕਹਿ ਸਕਦੇ ਹਾਂ ਤੁਹਾਡੇ ਵਾਈਫ ਨੂੰ ਮਿਲਿਆ ਨਾ?
ਵਿਸ਼ਵਾਸ ਇੰਨਾ ਕਿ ਇੰਨੀ ਸੰਗਤ ਆ ਰਹੀ ਹੈ ਇਸ ਟਾਈਮ, ਬਾਲਾ ਜੀ ਦੀ ਬਹੁਤ ਜ਼ਿਆਦਾ ਕਿਰਪਾ। ਇੱਥੇ ਕੁਝ ਮੰਗੋ ਨਾ, ਬਸ ਅਰਦਾਸ ਹੀ ਲਾ ਲਓ, ਬਸ ਬਹੁਤ ਹੈ, ਹਰ ਇੱਕ ਚੀਜ਼ ਮਿਲਦੀ ਹੈ ਇੱਥੇ, ਜਿਹੜੀ ਮਰਜ਼ੀ ਚੀਜ਼ ਬਿਨਾਂ ਮੰਗਿਆ ਸਭ ਕੁਝ ਮਿਲਦਾ।
ਇਸ ਬਿਨ ਮੰਗਿਆ ਹੀ ਮਿਲਦਾ।
ਤੁਸੀਂ ਪੌੜੀ ਚੜ੍ਹ ਗਏ ਨਾ ਤੇ ਤੁਹਾਨੂੰ ਸਾਰਾ ਕੁਝ ਮਿਲ ਜਾਣਾ। ਬਾਲਾ ਜੀ ਦੀ ਇੰਨੀ ਕਿਰਪਾ ਹੈਗੀ ਇੱਥੇ। ਪਹਿਲੀ ਪੌੜੀ ਤੇ ਹੱਥ ਰੱਖੋ, ਸਰੀਰ ਹਿਲ ਜਾਂਦਾ ਬੰਦੇ ਦਾ, ਇੰਨੀ ਪਾਵਰ ਹੈਗੀ ਦਰਬਾਰ ਦੇ ਵਿੱਚ। ਇਹ ਮਹਾਰਾਜ ਦੀ ਕਿਰਪਾ ਇੱਥੇ, ਕਿ ਬਾਲਾ ਜੀ ਦੀ ਕਿਰਪਾ ਹੈ ਕਿ ਬਾਲਾ ਜੀ ਇਸ ਜਗ੍ਹਾ ਦੇ ਉੱਤੇ ਇੰਨੀ ਖਿੱਚ ਪਾਉਂਦੇ ਆਪਣੇ ਆਪ ਨੂੰ ਕਿ ਜਿਹਦੇ ਤੇ ਮਰਜ਼ੀ ਜਿਹੜਾ ਮਰਜ਼ੀ ਸੰਕਟ ਹੋਵੇ, ਉਹ ਬੰਦਾ ਪਹਿਲੀ ਪੌੜੀ ਤੇ ਪੈਰ ਰੱਖਦੇ ਨਾਲ ਹੀ ਉੱਪਰ ਆ ਜਾਊਗਾ, ਭੱਜ ਗਿਆ।
ਇਸੇ ਕਰਕੇ ਸੰਕਟ ਮੋਚਨ ਕਿਹਾ ਜਾਂਦਾ।
ਹਾਂਜੀ, ਸੰਕਟ ਮੋਚਨ ਦਰਬਾਰ ਦਾ ਨਾਮ ਹੀ ਇਸੇ ਕਰਕੇ ਬਾਲਾ ਜੀ ਮੰਦਿਰ ਦਾ।
ਤੇ ਤੁਸੀਂ ਹੋਰ ਕਿੰਨੀਆਂ ਸੰਗਤਾਂ ਨੂੰ ਨਾਲ ਆਪਣੇ ਜੋੜਿਆ ਜਿਸ ਦਿਨ ਦੇ ਵੀ ਤੁਸੀਂ ਆਪ ਵੀ ਇਸ ਨਾਲ ਜੁੜੇ ਹੋ?
ਅਸੀਂ ਨਹੀਂ ਜੁੜਿਆ, ਬਾਲਾ ਜੀ ਜੋੜਨ ਵਾਲੇ ਆ ਸਾਰਿਆਂ ਨੂੰ।
ਨਹੀਂ ਮਤਲਬ ਤੁਸੀਂ ਹਾਂ।
ਅਸੀਂ ਨਹੀਂ ਜੋੜਦੇ ਕਿਸੇ ਨੂੰ ਵੀ ਨਾਲ, ਸਿਰਫ ਰਾਹ ਦੱਸੀਦਾ ਕਿ ਉੱਥੇ ਜਾਓ, ਤੁਹਾਡਾ ਮਸਲਾ ਹੱਲ ਹੋ ਜਾਏਗਾ। ਜਦੋਂ ਅਸੀਂ ਬੰਦੇ ਨੂੰ ਕਿਸੇ ਨੇ ਕਹਿੰਦੇ ਆ, ਉਹਦਾ ਮਸਲਾ ਹੱਲ ਹੁੰਦਾ, ਅੱਗੋਂ 10 ਬੰਦਿਆਂ ਨੂੰ ਨਾਲ ਹੋਰ ਜੋੜਦਾ। ਜਦੋਂ ਅਸੀਂ ਆਉਂਦੇ ਸੀ ਉਦੋਂ 150-200 ਬੰਦਾ ਹੁੰਦਾ ਸੀ, ਅੱਜ ਹਜ਼ਾਰਾਂ ਬੰਦਾ।
ਅੱਜ ਤਾਂ ਸੰਗਤਾਂ ਦਾ ਇਕੱਠ ਵੀ ਆਪਾਂ ਦੇਖਣ ਨੂੰ ਮਿਲਦਾ, ਜਿਸ ਤਰੀਕੇ ਨਾਲ ਸੰਗਤ ਇੱਥੇ ਬੈਠੀ ਹੁੰਦੀ ਹੈ, ਹਾਜ਼ਰੀ ਭਰਦੀ ਹੈ ਇੱਥੇ।
ਹਾਜ਼ਰੀ ਕਿਉਂ ਭਰਦੀ ਹੈ? ਕਿ ਇੱਥੇ ਲੋਕਾਂ ਦੇ ਸੰਕਟ ਦੂਰ ਹੁੰਦੇ ਆ। ਅੱਜ ਹੀ ਤੁਸੀਂ ਚਮਤਕਾਰ ਦੇਖਿਆ ਜੇ, ਪਿਛਲੇ ਮੰਗਲਵਾਰ ਨੂੰ ਅਰਦਾਸ ਲਾਈ ਭਤੀਜ ਦੀ, ਤੇ ਅੱਜ ਬੰਦਾ ਪੌੜੀਆਂ ਚੜ੍ਹ ਕੇ ਆ ਗਿਆ ਉੱਤੇ।
ਬਿਲਕੁਲ।
ਕਿੱਥੇ ਡਾਕਟਰਾਂ ਨੇ ਕਹਿਤਾ ਸੀ ਕਿ ਇਹਨਾਂ ਤੇ ਜੀ ਵੱਡਾ ਆਪਰੇਸ਼ਨ ਹੋਏਗਾ, ਮਹੀਨਾ ਲੱਗ ਜਾਣਾ, ਇਹ ਹੋ ਜਾਣਾ, ਉਹ ਹੋ ਜਾਣਾ, ਕੈਂਸਰ ਠੀਕ ਹੁੰਦੇ ਪਏ ਆ, ਹਰ ਇੱਕ ਚੀਜ਼ ਠੀਕ ਹੋ ਰਹੀ ਹੈ ਇੱਥੇ। ਪਰਮਾਤਮਾ ਦੀ ਬੜੀ ਕਿਰਪਾ ਇੱਥੇ, ਪਰ ਬੰਦੇ ਨੂੰ ਲੈਣਾ ਆਉਣਾ ਚਾਹੀਦਾ ਬਸ ਇੱਥੇ ਆ ਕੇ, ਕਿ ਅਰਦਾਸ ਲਾਣੀ ਜਿਹਨੂੰ ਆ ਗਈ ਉਹਨੂੰ ਸਮਝ ਲਓ ਸਭ ਕੁਝ ਮਿਲ ਗਿਆ।
ਜੈ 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 ਹਨੂਮਾਨ ਗੋਸਾਈ, ਕਿਰਪਾ ਕਰੋ ਗੁਰਦੇਵ ਕੀ ਨਾਈ।